ਕਹੋ ਕਬੀਰ ਹਮ ਰਾਮ ਕੀ ਅੰਸ਼। ਤੇ ਨਾ ਉਹ ਮਰਿਆ, ਉਹ ਮਰਦਾ ਨਹੀਂ, ਨਾ ਉਹ ਮਰਤਾ ਨਾ ਹਮ ਡਰਿਆ, ਨਾ ਉਹ ਮਰੇ ਨਾ ਹੋਵੇ ਸੋਗ। ਉਹ ਮਰਦਾ ਨਹੀਂ, ਇਸ ਲਈ ਜੋਤ ਉਹਦੀ ਮਰਦੀ ਬਿਲਕੁਲ ਨਹੀਂ, ਉਹ ਸਿਰਫ ਆਉਂਦੀ ਤੇ ਜਾਂਦੀ ਹੈ। ਜਿਵੇਂ ਘੜੇ ਵਿੱਚ ਸਪੇਸ ਆਇਆ ਤੇ ਚਲਾ ਗਿਆ, ਮੁੜ ਕੇ ਸ਼ਾਮਲ ਹੋ ਗਿਆ। ਆਵਣ ਜਾਣ ਲਫ਼ਜ਼ ਗੁਰਬਾਣੀ ਵਿੱਚ ਉਹਦੇ ਲਈ ਵਰਤਿਆ ਗਿਆ, ਜਨਮ ਮਰਨ ਸਰੀਰ ਲਈ ਵਰਤਿਆ ਗਿਆ। ਦੋ ਲਫ਼ਜ਼ ਇਸੇ ਲਈ ਬਾਣੀ ਵਿੱਚ ਨੇ। ਜਨਮ ਮਰਨ ਦਾ ਅਰਥ ਹੈ ਸਰੀਰ ਲਈ, ਤੇ ਆਵਣ ਜਾਣ ਦਾ ਅਰਥ ਹੈ ਉਸ ਜੋਤ ਲਈ। ਉਹ ਆਉਂਦੀ ਹੈ, ਜਾਂਦੀ ਹੈ। ਉਹਦੇ ਵਿੱਚੋਂ ਜਦੋਂ ਆਉਂਦੀ ਹੈ, ਛੋਟੀ ਹੁੰਦੀ ਹੈ ਤਾਂ ਕੁਦਰਤੀ ਹਿਸਾਬ ਵਿੱਚ ਪੈ ਜਾਂਦੀ ਹੈ, ਫਿਰ ਉਹਦੇ ਵਿੱਚ ਕਰਮਾਂ ਦਾ ਫਲ ਸ਼ਾਮਲ ਹੋ ਜਾਂਦਾ ਹੈ। ਮੈਂ ਕਿਹੜੀ ਕਿਹੜੀ ਐਗਜ਼ਾਮਪਲ ਦਿਆਂ ਗੁਰਬਾਣੀ ਵਿੱਚੋਂ, ਹੈਰਾਨ ਹੁੰਨਾ। ਪਤਾਲ ਵਿੱਚ ਪਾਣੀ ਹੈ, ਸਾਰੇ ਪਤਾਲ ਵਿੱਚ ਪਾਣੀ ਹੈ, ਜੂਠਾ ਨਹੀਂ ਹੁੰਦਾ, ਬੇਹਾ ਨਹੀਂ ਹੁੰਦਾ। ਕਦੇ ਕਿਸੇ ਨੇ ਆਖਿਆ ਵੀ ਹੁਣ ਨਲਕੇ ਵਿੱਚੋਂ ਜਿਹੜਾ ਪਾਣੀ ਕੱਢਿਆ ਇਹ ਤਾਂ ਬਸ ਹੈ, ਤਾਜ਼ਾ ਸੁੱਚਾ ਹੈ। ਉਹਦੇ ਵਿੱਚੋਂ ਨਲ ਦੇ ਘੜੇ ਵਿੱਚੋਂ ਨਾਲ ਜਿਹੜਾ ਪਾਣੀ ਹੈ, ਕਿਸੇ ਜਿਹਦੇ ਕੋਲੋਂ ਅਸੀਂ ਪਰਹੇਜ਼ ਕਰ ਰਹੇ ਹਾਂ ਐਸੇ ਮਨੁੱਖ ਨੇ ਕੱਢਿਆ ਤਾਂ ਵੀ ਉਹ ਜੂਠਾ ਨਹੀਂ ਹੋਇਆ। ਪਰ ਜਿਸ ਦਿਨ ਉਹਦੇ ਵਿੱਚੋਂ ਕੱਢ ਕੇ ਇੱਕ ਗਲਾਸ ਵਿੱਚ ਆ ਗਿਆ, ਛੋਟਾ ਹੋ ਗਿਆ ਨਾ, ਜੋ ਜੋਤੀ ਵਿੱਚੋਂ ਜੋਤ ਆ ਗਈ ਸਰੀਰ ਦੇ ਭਾਂਡੇ ਵਿੱਚ, ਸਰੀਰ ਦੇ ਇਸ ਗਿਲਾਸ ਵਿੱਚ, ਹੁਣ ਉਹਨੂੰ ਕਰਮਾਂ ਦਾ ਹਿਸਾਬ ਦੇਣਾ ਪੈਗਾ। ਉੱਥੇ ਇਹ ਲਫ਼ਜ਼ ਆ ਰਹੇ ਆਏ, ਪੰਜ ਕਿਸਾਨ ਉਹ ਭਾਗ ਗਏ ਲੈ ਬਾਧੋ ਜੀਉ ਦਰਬਾਰੀ। ਉੱਥੇ ਜਦੋਂ ਉਹ ਗਿਲਾਸ ਵਿੱਚ ਆ ਗਈ, ਜੂਠੀ ਵੀ ਜੂਠਾ, ਉਹ ਪਾਣੀ ਜੂਠਾ ਹੋ ਜਾਏਗਾ। ਫਿਰ ਲੋਕ ਆਖਣਗੇ ਜੂਠਾ ਪਾਣੀ ਹੈ। ਫਿਰ ਲੋਕ ਆਖਣਗੇ ਕੱਲ੍ਹ ਦਾ ਇਹ ਗਲਾਸ ਭਰਿਆ ਪਿਆ ਪਿਆ, ਇਹ ਤਾਂ ਹੁਣ ਬੇਹਾ ਹੋ ਗਿਆ, ਤਾਜ਼ਾ ਭਰ ਲਿਆ ਹੈ। ਉਹੀ ਪਾਣੀ ਪਤਾਲ ਵਿੱਚ ਪਤਾ ਨਹੀਂ ਕਦੋਂ ਸਦੀਆਂ ਤੋਂ ਬੈਠਾ ਹੈ, ਜੂਠਾ ਨਹੀਂ ਹੋਇਆ।
ਇੱਕ ਗੁਰਬਾਣੀ ਵਿੱਚੋਂ ਬੜੇ ਵਿਚਾਰ ਮਿਲਦੇ। ਰੱਬ ਜਿਹੜਾ ਹੈ, ਪ੍ਰਭੂ ਜਿਹੜਾ ਹੈ, ਜੋਤੀ ਜਿਹੜਾ ਹੈ, ਜਿਹੜਾ ਜੋਤ ਦਾ ਮਾਲਕ ਹੈ, ਉਹ ਨਾ ਝੂਠਾ, ਨਾ ਮਰਦਾ, ਨਾ ਉਹਦਾ ਕੋਈ ਹਿਸਾਬ ਕਿਤਾਬ, ਨਾ ਉਹਦੀ ਕੋਈ ਗਣਤ, ਉਹ ਅਗਣਤ ਹੈ। ਪਰ ਜਦੋਂ ਉਹਦੀ ਜੋਤ ਸਾਡੇ ਵਿੱਚ ਆ ਗਈ, ਜੋਤ ਜੋਤ ਰੂਪ ਹੋ ਕੇ, ਸਾਨੂੰ ਇਹ ਪਤਾ ਹੋਵੇ ਸਾਡੇ ਕਰਮਾਂ ਦਾ ਕਰਮੀ ਕਰਮੀ ਹੋਏ ਵਿਚਾਰ ਮਸਲਾ ਆ ਜਾਏਗਾ। ਸਾਡੇ ਵਿੱਚ ਜਦੋਂ ਕੁਕਰਮ ਫੈਲਣਗੇ, ਅਸੀਂ ਝੂਠੇ ਹੋ ਜਾਵਾਂਗੇ। ਸਾਡੇ ਵਿੱਚ ਜਦੋਂ ਕੁਕਰਮ ਫੈਲਣ, ਅਵਗੁਣ ਫੈਲਣਗੇ, ਤਾਂ ਵਿਸ਼ਵਾਸ ਕਰੋ ਸਾਡੇ ਵਿੱਚੋਂ ਬਦਬੂ ਆਉਣ ਲੱਗ ਪਏਗੀ। ਕਿਸੇ ਨੂੰ ਨਫ਼ਰਤ ਹੋ ਸਕਦੀ ਹੈ? ਹਾਂ, ਜੇ ਕਦੀ ਅਸੀਂ ਮੁੜ ਵਾਪਸ ਉਹਦੇ ਵਿੱਚ ਸ਼ਾਮਲ ਹੋ ਜਾਈਏ ਤੇ ਫਿਰ ਅਗਲੀ ਕੁਝ ਖਬਰ ਨਾ ਪਾਈ। ਮੈਂ ਤੇ।